ਬਹੁਤ ਜ਼ਿਆਦਾ ਜਿਹੜਾ ਜ਼ੁਲਮ ਆ ਗਾਜ਼ਾ ਦੇ ਵਿੱਚ ਹੋ ਰਿਹਾ ਹੈਗਾ। ਕੱਲ ਫੇਰ ਕੁਝ ਲੋਕ ਹਸਪਤਾਲ ਦੀ ਲਾਈਨ ਦੇ ਵਿੱਚ ਖੜੇ ਸੀ ਜਦੋਂ ਉਹਨਾਂ ਦੇ ਉੱਤੇ ਬੰਬ ਮਾਰਿਆ ਗਿਆ ਤੇ 25 ਜਣਿਆਂ ਦੀ ਜਿਹੜੀ ਮੌਤ ਹੋ ਗਈ ਹੈਗੀ ਆ। ਸੋ ਗਾਜ਼ਾ ਦੇ ਜਿਹੜੇ ਰੈਸਕਿਊਰਸ ਆ, ਉਹ ਕਹਿ ਰਹੇ ਆ ਵੀ ਇਜ਼ਰਾਈਲੀ ਫੋਰਸਸ ਨੇ ਉਹਨਾਂ 25 ਲੋਕਾਂ ਨੂੰ ਮਾਰਿਆ ਜਿਹੜੀ ਏਡ ਲੈਣ ਦੇ ਲਈ ਲਾਈਨ ਦੇ ਵਿੱਚ ਖੜੇ ਸੀ। ਦੇਖੋ, ਇਹ ਹੁਣ ਇਹ ਇੰਨਾ ਵੱਡਾ ਇਸ਼ੂ ਜਿਹੜਾ ਆ ਹਰ ਰੋਜ਼ ਵਾਪਰਦਾ ਆ। ਤੇ ਜੋ ਈਰਾਨ ਤੇ ਇਜ਼ਰਾਈਲ ਦਾ ਜਿਹੜਾ ਸੀਜ਼ਫਾਇਰ ਹੋਇਆ ਹੈਗਾ, ਉਹਦੇ ਉੱਤੇ ਯੂਰਪੀਅਨ ਯੂਨੀਅਨ ਦੇ ਜਿਹੜੇ ਲੋਕ ਆ, ਉਹਨਾਂ ਦੀਆਂ ਵੀ ਸਟੇਟਮੈਂਟਸ ਆਉਣੀਆਂ ਸ਼ੁਰੂ ਹੋਈਆਂ ਆ ਵੀ ਜੇ ਸੀਜ਼ਫਾਇਰ ਹੁੰਦਾ ਆ ਤੇ ਇਹ ਬਹੁਤ ਵਧੀਆ ਗੱਲ ਹੈਗੀ ਆ, ਜਿਹੜੀ ਲੜਾਈ ਆ ਉਹ ਖਤਮ ਹੋਣੀ ਚਾਹੀਦੀ ਆ।
ਜੀ।
ਜੀ ਬਿਲਕੁਲ, ਗਾਜ਼ਾ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ, 25 ਨਹੀਂ, ਹੁਣ ਉਹ ਵੱਧ ਕੇ ਐਸੋਸੀਏਟਿਡ ਪ੍ਰੈਸ ਦੇ ਮੁਤਾਬਕ 44 ਲੋਕਾਂ ਦੀ ਮੌਤ ਹੋ ਗਈ ਆ ਇਜ਼ਰਾਈਲ ਵਾਲਿਆਂ ਨੇ ਜਦੋਂ ਬੰਬਾਰਡਮੈਂਟ ਕੀਤੀ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਆਪਣਾ ਫੂਡ ਜਾਂ ਹੈਲਥ ਦੀਆਂ ਸੇਵਾਵਾਂ ਲੈਣ ਦੇ ਲਈ ਲਾਈਨਾਂ ਦੇ ਵਿੱਚ ਖੜੇ ਸੀਗੇ। ਹੁਣ ਤੱਕ 56,000, 56,000 ਤੋਂ ਵੱਧ ਲੋਕ ਜਿਹੜੇ ਆ ਪਾਲਸਤੀਨੀਅਨ ਮੂਲ ਦੇ, ਉਹ ਇਸ ਜੰਗ ਦੇ ਵਿੱਚ ਮਾਰੇ ਜਾ ਚੁੱਕੇ ਹੈਗੇ ਆ। ਤੇ ਨਵਾਂ ਜਿਹੜਾ ਫੂਡ ਡਿਸਟ੍ਰੀਬਿਊਸ਼ਨ ਸਾਈਟ ਆ, ਉਸ ਨੂੰ ਰਨ ਵੀ ਅਮਰੀਕਨ ਕੰਟਰੈਕਟਰ ਕਰ ਰਹੇ ਸੀ, ਜਿੱਥੇ ਇਹ ਬੰਬਾਰਡਮੈਂਟ ਕੀਤੀ ਗਈ ਹੈਗੀ ਆ। ਪਾਲਸਤੀਨੀਅਨ ਵਿਟਨੈਸਸ ਇਹ ਕਹਿ ਰਹੇ ਆ ਵੀ ਜਿਹੜੇ ਹੈਲਥ ਆਫੀਸ਼ੀਅਲਸ ਆ ਤੇ ਇਜ਼ਰਾਈਲ ਦੀਆਂ ਫੋਰਸਸ ਨੇ ਬਾਰ-ਬਾਰ ਜਿੱਥੇ ਇਕੱਠ ਹੋਇਆ ਹੁੰਦਾ ਹੈਗਾ ਆ, ਉੱਥੇ ਉਹ ਬੰਬਾਰਡਮੈਂਟ ਕਰਦੇ ਹੈਗੇ ਆ, ਓਪਨ ਫਾਇਰ ਕਰਦੇ ਹੈਗੇ ਆ, ਚਾਹੇ ਫੂਡ ਲੈ ਰਿਹਾ, ਚਾਹੇ ਕੋਈ ਮੈਡੀਸਨ ਲੈ ਰਿਹਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਪਈ ਇਹ ਬਹੁਤ ਜ਼ਿਆਦਾ ਜਿਹੜੀਆਂ ਇਨਸੀਡੈਂਟਸ ਵਾਪਰੀਆਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਹੈਗੇ ਆ। ਸੋ ਅਵਦਾ ਹਸਪੀਟਲ ਇੱਕ ਹੈਗਾ ਜਿੱਥੇ ਰਿਫਿਊਜੀ ਕੈਂਪ ਆ, ਉਹਨਾਂ ਨੇ ਕਿਹਾ ਵੀ ਧੜਾ ਧੜ ਜਿਹੜੀਆਂ ਬਾਡੀਜ਼ ਆ ਸਾਡੇ ਹਸਪਤਾਲ ਦੇ ਵਿੱਚ ਆ ਰਹੀਆਂ।
ਜੀ ਬਿਲਕੁਲ।
ਬਹੁਤ ਜ਼ਿਆਦਾ ਜਿਹੜਾ ਜ਼ੁਲਮ ਆ ਗਾਜ਼ਾ ਦੇ ਵਿੱਚ ਹੋ ਰਿਹਾ ਹੈਗਾ। ਕੱਲ ਫੇਰ ਕੁਝ ਲੋਕ ਹਸਪਤਾਲ ਦੀ ਲਾਈਨ ਦੇ ਵਿੱਚ ਖੜੇ ਸੀ ਜਦੋਂ ਉਹਨਾਂ ਦੇ ਉੱਤੇ ਬੰਬ ਮਾਰਿਆ ਗਿਆ ਤੇ 25 ਜਣਿਆਂ ਦੀ ਜਿਹੜੀ ਮੌਤ ਹੋ ਗਈ ਹੈਗੀ ਆ। ਸੋ ਗਾਜ਼ਾ ਦੇ ਜਿਹੜੇ ਰੈਸਕਿਊਰਸ ਆ, ਉਹ ਕਹਿ ਰਹੇ ਆ ਵੀ ਇਜ਼ਰਾਈਲੀ ਫੋਰਸਸ ਨੇ ਉਹਨਾਂ 25 ਲੋਕਾਂ ਨੂੰ ਮਾਰਿਆ ਜਿਹੜੀ ਏਡ ਲੈਣ ਦੇ ਲਈ ਲਾਈਨ ਦੇ ਵਿੱਚ ਖੜੇ ਸੀ। ਦੇਖੋ, ਇਹ ਹੁਣ ਇਹ ਇੰਨਾ ਵੱਡਾ ਇਸ਼ੂ ਜਿਹੜਾ ਆ ਹਰ ਰੋਜ਼ ਵਾਪਰਦਾ ਆ। ਤੇ ਜੋ ਈਰਾਨ ਤੇ ਇਜ਼ਰਾਈਲ ਦਾ ਜਿਹੜਾ ਸੀਜ਼ਫਾਇਰ ਹੋਇਆ ਹੈਗਾ, ਉਹਦੇ ਉੱਤੇ ਯੂਰਪੀਅਨ ਯੂਨੀਅਨ ਦੇ ਜਿਹੜੇ ਲੋਕ ਆ, ਉਹਨਾਂ ਦੀਆਂ ਵੀ ਸਟੇਟਮੈਂਟਸ ਆਉਣੀਆਂ ਸ਼ੁਰੂ ਹੋਈਆਂ ਆ ਵੀ ਜੇ ਸੀਜ਼ਫਾਇਰ ਹੁੰਦਾ ਆ ਤੇ ਇਹ ਬਹੁਤ ਵਧੀਆ ਗੱਲ ਹੈਗੀ ਆ, ਜਿਹੜੀ ਲੜਾਈ ਆ ਉਹ ਖਤਮ ਹੋਣੀ ਚਾਹੀਦੀ ਆ।
ਜੀ।
ਜੀ ਬਿਲਕੁਲ, ਗਾਜ਼ਾ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ, 25 ਨਹੀਂ, ਹੁਣ ਉਹ ਵੱਧ ਕੇ ਐਸੋਸੀਏਟਿਡ ਪ੍ਰੈਸ ਦੇ ਮੁਤਾਬਕ 44 ਲੋਕਾਂ ਦੀ ਮੌਤ ਹੋ ਗਈ ਆ ਇਜ਼ਰਾਈਲ ਵਾਲਿਆਂ ਨੇ ਜਦੋਂ ਬੰਬਾਰਡਮੈਂਟ ਕੀਤੀ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਆਪਣਾ ਫੂਡ ਜਾਂ ਹੈਲਥ ਦੀਆਂ ਸੇਵਾਵਾਂ ਲੈਣ ਦੇ ਲਈ ਲਾਈਨਾਂ ਦੇ ਵਿੱਚ ਖੜੇ ਸੀਗੇ। ਹੁਣ ਤੱਕ 56,000, 56,000 ਤੋਂ ਵੱਧ ਲੋਕ ਜਿਹੜੇ ਆ ਪਾਲਸਤੀਨੀਅਨ ਮੂਲ ਦੇ, ਉਹ ਇਸ ਜੰਗ ਦੇ ਵਿੱਚ ਮਾਰੇ ਜਾ ਚੁੱਕੇ ਹੈਗੇ ਆ। ਤੇ ਨਵਾਂ ਜਿਹੜਾ ਫੂਡ ਡਿਸਟ੍ਰੀਬਿਊਸ਼ਨ ਸਾਈਟ ਆ, ਉਸ ਨੂੰ ਰਨ ਵੀ ਅਮਰੀਕਨ ਕੰਟਰੈਕਟਰ ਕਰ ਰਹੇ ਸੀ, ਜਿੱਥੇ ਇਹ ਬੰਬਾਰਡਮੈਂਟ ਕੀਤੀ ਗਈ ਹੈਗੀ ਆ। ਪਾਲਸਤੀਨੀਅਨ ਵਿਟਨੈਸਸ ਇਹ ਕਹਿ ਰਹੇ ਆ ਵੀ ਜਿਹੜੇ ਹੈਲਥ ਆਫੀਸ਼ੀਅਲਸ ਆ ਤੇ ਇਜ਼ਰਾਈਲ ਦੀਆਂ ਫੋਰਸਸ ਨੇ ਬਾਰ-ਬਾਰ ਜਿੱਥੇ ਇਕੱਠ ਹੋਇਆ ਹੁੰਦਾ ਹੈਗਾ ਆ, ਉੱਥੇ ਉਹ ਬੰਬਾਰਡਮੈਂਟ ਕਰਦੇ ਹੈਗੇ ਆ, ਓਪਨ ਫਾਇਰ ਕਰਦੇ ਹੈਗੇ ਆ, ਚਾਹੇ ਫੂਡ ਲੈ ਰਿਹਾ, ਚਾਹੇ ਕੋਈ ਮੈਡੀਸਨ ਲੈ ਰਿਹਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਪਈ ਇਹ ਬਹੁਤ ਜ਼ਿਆਦਾ ਜਿਹੜੀਆਂ ਇਨਸੀਡੈਂਟਸ ਵਾਪਰੀਆਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਹੈਗੇ ਆ। ਸੋ ਅਵਦਾ ਹਸਪੀਟਲ ਇੱਕ ਹੈਗਾ ਜਿੱਥੇ ਰਿਫਿਊਜੀ ਕੈਂਪ ਆ, ਉਹਨਾਂ ਨੇ ਕਿਹਾ ਵੀ ਧੜਾ ਧੜ ਜਿਹੜੀਆਂ ਬਾਡੀਜ਼ ਆ ਸਾਡੇ ਹਸਪਤਾਲ ਦੇ ਵਿੱਚ ਆ ਰਹੀਆਂ ਹੈਗੀਆਂ।
ਜੀ ਬਿਲਕੁਲ।